They uh, surrounded me in like a circle and they like jumped on me and hit me, and then after everything was good, but then um uh, a student hit me, punched me in my face, and after that uh, uh, everybody surrounded me and hit me again.
ਇਹ ਭਾਵੁਕ ਆਵਾਜ਼ ਤੀਸਰੀ ਗ੍ਰੇਡ ਦੇ ਬੱਚੇ ਦੀ ਹੈ, ਜਿਸ ਨੇ ਆਪਣੇ ਨਾਲ ਸਕੂਲ ਵਿੱਚ ਹੋਈ bullying ਦੀ ਘਟਨਾ ਸਾਂਝੀ ਕੀਤੀ ਹੈ। ਬਰੈਂਪਟਨ ਦੇ ਇੱਕ ਪਰਿਵਾਰ ਮੁਤਾਬਿਕ ਜਦੋਂ ਤੋਂ ਸਤੰਬਰ ਵੀਹ ਸੌ ਚੌਵੀ ਤੋਂ ਉਹਨਾਂ ਦੇ ਬੱਚੇ ਨੇ ਹੈਨਓਵਰ ਪਬਲਿਕ ਸਕੂਲ ਬਰੈਂਪਟਨ ਵਿੱਚ ਦਾਖਲਾ ਲਿਆ, ਉਸ ਨਾਲ bullying ਲਗਾਤਾਰ ਹੋ ਰਹੀ ਹੈ।
ਇੱਦਾਂ ਸਿਰਫ ਇੱਕ ਵਰਬਲ ਸਟਾਰਟ ਹੋਇਆ ਸੀ ਪਹਿਲਾਂ, ਬਾਅਦ 'ਚ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਹੀ ਜਿਵੇਂ ਇਹਦੇ ਨਾਲ ਇਹਨੂੰ ਕਿੱਕ ਕੀਤਾ ਗਿਆ ਨੀ ਨਾਲ ਇਹਦੇ ਪ੍ਰਾਈਵੇਟ ਪਾਰਟ 'ਚ। ਫਿਰ ਉਹ ਬੱਚੇ ਦਾ ਆਪਾਂ ਕੰਪਲੇਂਟ ਕੀਤੀ ਅਤੇ ਫਿਰ ਉਸ ਤੋਂ ਬਾਅਦ ਉਹ ਬੱਚੇ ਨੇ ਵਿਦਇਨ ਵਨ ਵੀਕ ਗਰੁੱਪ ਕਰਕੇ ਇਕੱਠਾ ਅਤੇ ਇਹਨੂੰ ਬਹੁਤ ਇਹਨੂੰ ਇਹਨਾਂ ਨੂੰ ਇਹਨੂੰ ਸਰਾਊਂਡ ਕਰਕੇ ਲੱਤਾਂ ਵਗੈਰਾ ਮਾਰੀਆਂ ਸਾਰਿਆਂ ਨੇ ਨੀਚੇ ਗਿਰਾ ਕੇ ਨਾ। ਉਹ ਬਹੁਤ ਉਸ ਦਿਨ ਇਹ ਬਹੁਤ ਰੋਇਆ ਅਤੇ ਫਿਰ ਕੁਛ ਬੱਚਿਆਂ ਨੇ, ਸਟੂਡੈਂਟਸ ਨੇ ਹੀ, ਸ਼ਾਇਦ ਉਹ ਵੱਡੀ ਗ੍ਰੇਡ ਦੇ ਸੀ ਫੋਰ ਫਾਈਵ ਦੇ, ਉਹਨਾਂ ਨੇ ਆ ਕੇ ਇਹਨੂੰ ਬਚਾਇਆ। ਉਹਨਾਂ ਨੇ ਇਹਨੂੰ ਲੰਬੇ ਸਾਹ ਲੈਣ ਨੂੰ ਵੀ ਕਿਹਾ, ਮਤਲਬ ਉਸ ਦਿਨ ਇਹਦੀ ਹਾਲਤ ਬਹੁਤ ਬੁਰੀ ਹੋ ਗਈ ਸੀਗੀ। ਇਹ ਪਿਛਲੇ ਡੇਢ ਦੋ ਮਹੀਨੇ ਪਹਿਲੇ ਦੀ ਗੱਲ ਹੈ। ਉਸ ਤੋਂ ਬਾਅਦ ਦੁਬਾਰਾ ਇਹ ਹੋਇਆ, ਪੰਚ ਕੀਤਾ ਜਿਹੜਾ ਥਰਸਡੇ ਨੂੰ ਉਸੇ ਸੇਮ ਬੱਚੇ ਨੇ ਇਹਦੇ ਫੇਸ 'ਤੇ। ਫਿਰ ਅਸੀਂ ਇੱਕ ਈਮੇਲ ਲਿਖੀ ਪ੍ਰਿੰਸੀਪਲ ਨੂੰ।
ਮਾਪਿਆਂ ਦਾ ਕਹਿਣਾ ਹੈ ਕਿ bullying ਅਤੇ ਕੁੱਟਮਾਰ ਦੀਆਂ ਚਾਰ ਘਟਨਾਵਾਂ ਹੋਣ ਤੋਂ ਬਾਅਦ ਸਕੂਲ ਦੇ ਪ੍ਰਿੰਸੀਪਲ ਨੇ ਈਮੇਲ ਵਿੱਚ ਮੰਨਿਆ ਕਿ ਇਹ ਅਸਲ ਵਿੱਚ ਧੱਕੇਸ਼ਾਹੀ ਵਾਲੇ ਵਿਹਾਰ ਯਾਨੀ ਅਗਰੈਸਿਵ ਬਿਹੇਵੀਅਰ ਦਾ ਮਾਮਲਾ ਹੈ।
ਫਰਾਈਡੇ ਮਾਰਨਿੰਗ 'ਚ ਅਸੀਂ ਪ੍ਰਿੰਸੀਪਲ ਨੂੰ ਮਿਲੇ ਹਾਂ। ਪਹਿਲੀ ਬ੍ਰੇਕ 'ਚ ਬੱਚੇ ਨੂੰ ਦੂਜੇ ਬੱਚੇ ਜਿਨ੍ਹਾਂ ਨੇ ਮਾੜਾ ਕੀਤਾ ਮਾਫੀ ਮੰਗਵਾਈ ਗਈ ਅਤੇ ਦੂਜੀ ਬ੍ਰੇਕ 'ਚ ਫਿਰ ਉਹਨਾਂ ਬੱਚਿਆਂ ਨੇ ਸੇਮ ਇਹਨੂੰ ਟਰਾਈ ਕੀਤਾ ਤਿੰਨ ਚਾਰ ਵਾਰ। ਸਾਡੇ ਬੱਚੇ ਨੂੰ ਪਤਾ ਲੱਗ ਗਿਆ ਕਿ ਇਹ ਇਹ ਕੋਸ਼ਿਸ਼ ਕਰ ਰਿਹਾ ਮੈਨੂੰ ਫੜਨ ਦੀ। ਇੱਕ ਦੋ ਵਾਰ ਟੀਚਰਾਂ ਕੋਲ ਵੀ ਗਿਆ, ਪਰ ਇਹਨੇ ਕੁਛ ਕਿਹਾ ਨਹੀਂ, ਬਸ ਉੱਦਾਂ ਹੀ ਚਲਾ ਗਿਆ ਟੀਚਰ ਕੋਲ ਸੇਵ ਆਪਣੇ ਆਪ ਨੂੰ ਕਰਨ ਲਈ। ਪਰ ਜਦੋਂ ਉਹਨੇ ਟੀਚਰਸ ਨੇ ਕਹਿ ਤਾ ਚਲੋ ਜਾਓ, ਉਹਨਾਂ ਨੂੰ ਸਮਝ ਨਹੀਂ ਆਈ ਗੱਲ ਕਿ ਇਹ ਕਿਉਂ ਆ ਰਿਹਾ। ਫਿਰ ਇਹ ਵੀ ਚਲਾ ਗਿਆ ਖੇਲਣ, ਪਰ ਇਹਨੂੰ ਪਤਾ ਨਹੀਂ ਲੱਗਾ ਕੋਈ ਬੱਚਾ ਛੁਪ ਕੇ ਖੜਾ ਸੀ ਇੱਕ, ਜਦੋਂ ਇਹਨੂੰ ਫਿਰ ਉਹਨਾਂ ਨੇ ਕੈਚ ਕਰ ਲਿਆ ਦੁਬਾਰਾ ਅਤੇ ਇੱਦਾਂ ਹੀ ਇਹਦੇ ਨਾਲ ਫਿਰ ਸਾਰਿਆਂ ਨੇ ਧੱਕਾ ਮੁੱਕੀ, ਕਿਕਸ, ਥੱਲੇ ਗਿਰਾ ਕੇ, ਸਰਾਊਂਡ ਕਰਕੇ ਇੱਦਾਂ ਕੀਤਾ। ਉਹ ਸਾਰਾ ਕੁਝ ਇੱਕ ਬੱਚਾ ਹੀ ਲੀਡ ਕਰ ਰਿਹਾ, ਇਹਦਾ ਕਲਾਸਮੇਟ ਬੱਚਾ ਪਤਾ ਲੱਗਿਆ। ਪ੍ਰਿੰਸੀਪਲ ਨੇ ਫਿਰ ਦੁਬਾਰਾ ਸਾਨੂੰ ਫੋਨ ਕੀਤਾ ਫਰਾਈਡੇ ਕਿ ਮੈਂ ਤਾਂ ਕਿਹਾ ਸੀ ਸਭ ਠੀਕ ਹੋ ਜਾਏਗਾ, ਬੱਚਿਆਂ ਨੇ ਮਾਫੀ ਵੀ ਮੰਗ ਲਈ ਸੀ, ਪਰ ਸ ਇਹ ਬਹੁਤ ਵਰਸ ਹੋ ਗਿਆ ਅਤੇ ਉਹ ਕਹਿ ਰਹੇ ਨੇ ਪ੍ਰਿੰਸੀਪਲ ਕਿ ਮੈਂ ਇਹਨੂੰ ਐਜ਼ ਏ bullying he consider ਕਰ ਰਿਹਾ ਹੁਣ। ਮਤਲਬ ਫੋਰਥ ਇੰਸੀਡੈਂਟ ਤੋਂ ਬਾਅਦ, ਜਿਹੜਾ ਫਿਜ਼ੀਕਲੀ ਅਸੋਲਟ ਫੋਰਥ ਹੋਣ ਤੋਂ ਬਾਅਦ ਉਹਨਾਂ ਨੇ ਇਹਨੂੰ ਹੁਣ bullying ਕੰਸੀਡਰ ਕੀਤਾ। ਪਹਿਲੇ ਸਾਡੇ ਵਾਰ-ਵਾਰ ਕਹਿਣ 'ਤੇ ਵੀ ਨਹੀਂ ਮੰਨ ਰਹੇ ਸੀ ਉਹ।
ਮਾਪਿਆਂ ਮੁਤਾਬਿਕ ਇਸ ਤੋਂ ਬਾਅਦ ਸੋਮਵਾਰ ਤੇਰਾਂ ਜਨਵਰੀ ਨੂੰ ਪ੍ਰਿੰਸੀਪਲ ਨੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਉਹਨਾਂ ਦਾ ਬੱਚਾ ਸਕੂਲ ਵਿੱਚ ਸੁਰੱਖਿਅਤ ਹੈ, ਪਰ ਫਿਰ ਵੀ ਇਹਨਾਂ ਘਟਨਾਵਾਂ ਤੋਂ ਬਾਅਦ ਉਹ ਆਪਣੇ ਬੱਚੇ ਨੂੰ ਸਕੂਲ ਭੇਜਣ ਤੋਂ ਡਰ ਰਹੇ ਨੇ।
ਮੈਂ ਅਜੇ ਅੱਜ ਵੀ ਸਵੇਰੇ ਪ੍ਰਿੰਸੀਪਲ ਨਾਲ ਗੱਲ ਹੋਈ, ਉਹ ਕਹਿੰਦੇ ਕਹਿੰਦੇ ਤੁਸੀਂ ਆਪਣੇ ਬੱਚੇ ਨੂੰ ਸਾਨੂੰ ਸਕੂਲ ਭੇਜੋ ਅਤੇ ਟੀਚਰ ਉਹਦੀ ਵੇਟ ਕਰ ਰਹੀ ਹੈ ਅਤੇ ਅਸੀਂ ਨਹੀਂ ਚਾਹੁੰਦੇ ਕਿ ਉਹ ਘਰ ਰਹੇ ਅਤੇ ਉਹਦੀ ਸਟੱਡੀ 'ਤੇ ਇਫੈਕਟ ਪਵੇ, ਬਟ ਅਸੀਂ ਸੇਫਟੀ ਕੰਸਰਨ ਕਰਕੇ ਅਸੀਂ ਅਜੇ ਨਹੀਂ ਭੇਜ ਰਹੇ ਅਤੇ ਅਸੀਂ ਘਰ ਜਾ ਕੇ ਸਲਾਹ ਕਰਾਂਗੇ ਕਿ ਹਾਂ ਅਸੀਂ ਕੀ ਕਰਨਾ, ਸਕੂਲ ਭੇਜਣਾ ਜਾਂ ਕਿਸੇ ਹੋਰ ਸਕੂਲ 'ਚ ਅਸੀਂ ਬੱਚੇ ਨੂੰ ਇਹ ਇਹਨੂੰ ਐਡਮਿਸ਼ਨ ਕਰਾਈਏ।
ਬੱਚੇ ਦੇ ਪਿਤਾ ਮੁਤਾਬਿਕ ਜਦੋਂ ਤੋਂ ਉਹਨਾਂ ਦੇ ਬੱਚੇ ਨਾਲ bullying ਦੀ ਪਹਿਲੀ ਘਟਨਾ ਵਾਪਰੀ ਸੀ, ਅਗਰ ਉਦੋਂ ਹੀ ਇਸ ਮਾਮਲੇ ਨੂੰ ਕਲਾਸ ਟੀਚਰ ਨੇ ਸਹੀ ਢੰਗ ਨਾਲ ਨਜਿੱਠਿਆ ਹੁੰਦਾ ਤਾਂ ਇੱਥੇ ਤੱਕ ਨੌਬਤ ਨਹੀਂ ਆਂਦੀ।
I don't think so ਕਿ ਇਹਨਾਂ ਨੇ ਪੂਰੀ ਚੰਗੀ ਤਰ੍ਹਾਂ ਐਡਰੈਸ ਕੀਤਾ। ਜੇ ਪਹਿਲੀ ਵਾਰ ਹੀ ਇਹ ਚੀਜ਼ਾਂ ਵਧੀਆ ਤਰ੍ਹਾਂ ਐਡਰੈਸ ਹੋ ਜਾਂਦੀਆਂ ਤਾਂ ਸ਼ਾਇਦ ਅੱਜ ਤੱਕ, ਹੁਣ ਤੱਕ ਇੱਥੇ ਤੱਕ ਗੱਲ ਨਹੀਂ ਪਹੁੰਚਣੀ ਸੀਗੀ, ਕਿਉਂਕਿ ਪਹਿਲੀ ਵਾਰ ਇੰਸੀਡੈਂਟ ਹੋਇਆ, ਦੂਸਰੀ ਵਾਰ ਹੋਇਆ, ਤੀਸਰੀ ਵਾਰ ਹੋਇਆ, like it's like back to back, back to back, ਇਹ ਤਿੰਨ ਚਾਰ ਚਾਰ ਵਾਰ, ਪੰਜ ਵਾਰ ਹੋ ਗਿਆ। ਅਤੇ ਜੇ ਪਹਿਲੀ ਵਾਰ ਹੀ ਸਟ੍ਰਿਕਟ ਟੀਚਰ ਥੋੜ੍ਹੇ ਜਿਹੇ ਸਟ੍ਰਿਕਟ ਹੁੰਦੇ ਉਸ ਬੱਚਿਆਂ ਨਾਲ, ਠੀਕ ਹੈ, ਅਤੇ ਸ਼ਾਇਦ ਅੱਜ ਇਹ ਅਸੀਂ ਇੱਥੇ ਨਹੀਂ ਖੜ੍ਹੇ ਹੋਣਾ ਸੀਗਾ। ਅਤੇ ਅੱਜ ਸਾਡਾ ਬੱਚਾ, ਬੱਚੇ ਦੀ ਪੜ੍ਹਾਈ 'ਤੇ ਵੀ ਬਹੁਤ ਅਸਰ ਪਿਆ ਇਹਨਾਂ ਤਿੰਨ ਚਾਰ ਮਹੀਨਿਆਂ ਦੇ ਵਿੱਚ, ਠੀਕ ਹੈ। ਇਹਦੀ ਕੰਸਨਟਰੇਸ਼ਨ ਬਹੁਤ ਘੱਟ ਗਈ ਹੈ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਨਾਲ ਹੁਣ ਮੈਂ ਮੈਂ ਨਹੀਂ ਚਾਹੁੰਦਾ ਕਿ ਫਿਊਚਰ ਵੀ ਬੱਚੇ ਦੇ ਅੱਗੇ ਇਫੈਕਟ ਪਵੇ। ਇਸ ਕਰਕੇ ਅਸੀਂ ਐਕਚੁਅਲੀ ਇਹਨੂੰ ਕਿਸੇ ਹੋਰ ਬੱਚੇ ਨੇ ਵੀ ਨਾ ਇਹ 'ਚ ਇਨਵੋਲਵ ਹੋਏ, ਕਿਉਂਕਿ ਕਈ ਬੱਚੇ ਸਾਇਲੈਂਟ ਹੁੰਦੇ, ਨਹੀਂ ਦੱਸਦੇ। ਚਲੋ ਇਹ ਤਾਂ ਚਲੋ ਸਾਡਾ ਫਰੈਂਡਲੀ ਇਨਵਾਇਰਮੈਂਟ ਹੈਗਾ ਘਰ, ਬੱਚੇ ਸਾਰੇ ਚੀਜ਼ਾਂ ਆ ਕੇ ਦੱਸ ਦਿੰਦੇ ਨੇ। ਕਈ ਬੱਚੇ ਪੇਰੈਂਟਸ ਨੂੰ ਨਹੀਂ ਦੱਸਦੇ। ਉਹ ਮੈਂ ਚਾਹੁੰਦਾ ਕਿ ਉਹ ਉਹ ਵੀ ਇਹੋ ਬੱਚੇ ਸੇਫ ਹੋਣ।
ਗੌਰਤਲਬ ਹੈ ਕਿ ਇਸ ਕੁੱਲ ਮਾਮਲੇ ਵਿੱਚ ਸਕੂਲ ਵੱਲੋਂ ਹੁਣ ਤੱਕ ਮਾਪਿਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਅਸੀਂ ਸੋਮਵਾਰ ਦੁਪਹਿਰ ਅਤੇ ਸ਼ਾਮ ਨੂੰ ਸਕੂਲ ਬੋਰਡ ਤੱਕ ਉਹਨਾਂ ਦਾ ਪੱਖ ਜਾਣਨ ਲਈ ਪਹੁੰਚ ਕੀਤੀ ਅਤੇ ਉਹਨਾਂ ਨੂੰ ਅੱਜ ਸ਼ਾਮ ਮੰਗਲਵਾਰ ਚੌਦਾਂ ਜਨਵਰੀ ਤੱਕ ਦਾ ਸਮਾਂ ਦਿੱਤਾ ਸੀ, ਪਰ ਇਸ ਨਿਊਜ਼ ਦੀ ਸਮਾਂ ਸਾਰਣੀ ਤੱਕ ਉਹਨਾਂ ਦਾ ਜਵਾਬ ਨਹੀਂ ਆਇਆ। ਮਾਪਿਆਂ ਦਾ ਕਹਿਣਾ ਹੈ ਕਿ ਉਹ ਸਕੂਲ ਵਿੱਚ ਇੱਕ ਸਾਰਥਕ ਮਾਹੌਲ ਦੀ ਆਸ ਰੱਖਦੇ ਨੇ। Loveen Gill, Omni News.